ਇੱਕ ਭਿਖਾਰੀ ਮਾਫੀਆ, ਬੈਗਰ ਮਾਫੀਆ ਅੰਮ੍ਰਿਤਸਰ ਦੇ ਵਿੱਚ ਚੱਲਦਾ। ਜਿੱਥੇ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡੇ ਇਦਾਂ ਦੇ ਮਾਫੀਆ ਚੱਲਦੇ ਆ, ਉੱਥੇ ਹੁਣ ਗੁਰੂ ਨਗਰੀ ਅੰਮ੍ਰਿਤਸਰ 'ਚ ਵੀ ਇਹ ਮਾਫੀਆ ਪ੍ਰੋਮੀਨੈਂਟਲੀ ਚੱਲਣ ਲੱਗ ਗਿਆ। ਇਹ ਜਬਰਨ ਲੋਕਾਂ ਦੇ ਸ਼ੀਸ਼ੇ ਸਾਫ਼ ਕਰਨਾ ਸ਼ੁਰੂ ਕਰ ਦਿੰਦੇ ਆ, ਇਹ ਜਬਰਨ ਕਾਰਾਂ ਦੇ ਅੱਗੇ ਆ ਕੇ ਖੜੇ ਹੋ ਜਾਂਦੇ ਆ, ਇਹ ਲੋਕਾਂ ਦੇ ਪ੍ਰਾਈਵੇਟ ਪ੍ਰੈਮਿਸਿਸ ਦੇ ਵਿੱਚ ਜਾ ਕੇ ਵੜ ਜਾਂਦੇ ਆ, ਇਹ ਗੁਰਦੁਆਰਿਆਂ ਮੰਦਰਾਂ ਦੇ ਆਲੇ ਦੁਆਲੇ ਘੁੰਮਦੇ ਆ। ਇਹ ਬਹੁਤ ਵੱਡਾ ਇੱਕ ਨੈਕਸਸ, ਬਹੁਤ ਵੱਡਾ ਮਾਫੀਆ ਇੱਥੇ ਆਪਰੇਟ ਹੋ ਰਿਹਾ।
ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਮਾਵਾਂ ਵੀ ਨੇ ਇਹਨਾਂ ਦੀਆਂ। ਪਰ ਆਖਿਰਕਾਰ ਸਵਾਲ ਇਹ ਖੜਾ ਹੁੰਦਾ ਹੈ, ਲੋਕ ਇਹ ਪੁੱਛਦੇ ਨੇ ਕਿ ਇਹ ਲੋਕ ਕੱਪੜੇ ਕਿਉਂ ਨਹੀਂ ਪਾਉਂਦੇ, ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ। ਪਰ ਅਸੀਂ ਜਦ ਵੀ ਅਸੀਂ ਗੱਲ ਕਰਦੇ ਆਏ ਹਾਂ, ਇਹਨਾਂ ਨੂੰ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਕੱਪੜੇ ਦੇ ਕੇ ਜਾਂਦੇ ਨੇ, ਰੋਟੀ ਦੇ ਕੇ ਜਾਂਦੇ ਨੇ, ਪਰ ਇਹ ਤਾਂ ਨਹੀਂ ਪਾਉਂਦੇ, ਪਤਾ ਕਿ ਜਦ ਕੱਪੜੇ ਚੱਜ ਦੇ ਪਾਲੇ ਤਾਂ ਖਾਣ ਲਈ ਕੋਈ ਰੋਟੀ ਜਾਂ ਪੈਸੇ ਨਹੀਂ ਦੇਗਾ।
ਤੁਸੀਂ ਇਹਦਾ ਕ੍ਰੋਨੋਲੋਜੀ ਸਮਝੋ। ਪਹਿਲਾਂ ਤਾਂ ਇਹ ਲੋਕ ਪਤਾ ਨਹੀਂ ਕਿਹੜੇ-ਕਿਹੜੇ ਸੂਬੇ ਤੋਂ ਆਏ ਆ, ਇਹਨਾਂ ਦਾ ਆਧਾਰ ਕਾਰਡ ਇੱਥੇ ਵੈਲਿਡ ਹੈਗਾ ਕਿ ਨਹੀਂ ਹੈਗਾ। ਇਹ ਲੋਕ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ ਵੀ ਚਲਾਉਂਦੇ ਆ, ਨਸ਼ੇ ਦੇ ਵਪਾਰ ਵੀ ਕਰਦੇ ਆ, ਦੇਹ ਵਪਾਰ ਵੀ ਕਰਦੇ ਆ, ਹਰ ਤਰ੍ਹਾਂ ਦੀ ਕਲਾਇੰਟੇਜ ਜਿਹੜੀ ਇਲੀਗਲ ਬਿਜ਼ਨਸ ਹੁੰਦਾ ਉਹ ਇੱਥੋਂ ਆਪਰੇਟ ਕਰਦੇ ਆ। ਕਿ ਇੰਟੈਲੀਜੈਂਸ ਦੀਆਂ ਰਿਪੋਰਟਸ ਵੀ ਆਉਂਦੀਆਂ ਕਿ ਇਹ ਲੋਕ ਬਹੁਤ ਵੱਡੇ ਵੱਡੇ ਅਦਾਰਿਆਂ ਦੀ, ਲੋਕਾਂ ਦੀ, ਸਮਾਜੀ ਸ਼ਖਸੀਅਤਾਂ ਦੀ ਰੇਕੀ ਵੀ ਕਰਦੇ ਆ, ਜਾਣਕਾਰੀਆਂ ਵੀ ਪ੍ਰਦਾਨ ਕਰਦੇ ਆ, ਆਪਣਾ ਭੇਸ ਬਣਾ ਕੇ ਇਦਾਂ ਦਾ ਰੱਖਦੇ ਆ। ਸਾਡੇ ਸ਼ਹਿਰ ਦੇ ਲਈ ਖਤਰਾ ਬਣ ਗਏ ਆ। ਐਡੀ ਵੱਡੀ ਨਗਰੀ ਹੋਵੇ, ਅੰਤਰਰਾਸ਼ਟਰੀ ਪੱਧਰ ਤੋਂ ਲੋਕ ਇੱਥੇ ਆਉਂਦੇ ਹੋਣ, ਟੂਰਿਸਟ ਆਉਂਦੇ ਹੋਣ ਤੇ ਉਹਨਾਂ ਦਾ ਸਵਾਗਤ ਇਹ ਭਿਖਾਰੀ ਲੋਕ ਕਰਨ। ਤੁਸੀਂ ਇੱਥੇ ਖੜੇ ਹੋ, ਇਹਨਾਂ ਦਾ ਸਮਾਨ ਪਿਆ, ਮੈਨੂੰ ਇੱਥੇ ਕੈਮਰਾ ਤੁਸੀਂ ਘੁਮਾ ਕੇ ਦੇਖ ਲਓ ਕਿ ਇੱਥੇ ਕੋਈ ਵੀ ਬੰਦਾ ਇਹਨੂੰ ਵੇਚ ਰਿਹਾ? ਕੋਈ ਵੀ ਬੰਦਾ ਨਹੀਂ ਵੇਚ ਰਿਹਾ ਇੱਥੇ। ਉਹ ਬੰਦੇ ਆਪ ਹੈ ਹੀ ਨਹੀਂ, ਕਿਉਂਕਿ ਉਹਨਾਂ ਦਾ ਮੋਡਸ ਆਪਰੈਂਡਾ ਹੀ ਇਹ ਆ ਕਿ ਉਹਨਾਂ ਨੇ ਸਿਰਫ ਦਿਖਾਉਣਾ ਆ ਕਿ ਅਸੀਂ ਸਮਾਨ ਵੇਚਣ ਵਾਲੇ ਆ। ਅਸਲ ਦੇ ਵਿੱਚ ਇੱਕ ਮਾਫੀਆ ਪਿੱਛੇ ਆਪਰੇਟ ਕਰ ਰਿਹਾ ਜਿਹੜਾ ਆਰਾਮ ਨਾਲ ਪਿੱਛੇ ਜਾ ਕੇ ਬੈਠਾ। ਇਹ ਸ਼ਾਮ ਪਊਗੀ, ਲੋਕਾਂ ਕੋਲ ਪੈਸੇ ਮੰਗਣਗੇ, ਟ੍ਰੈਫਿਕ ਡਿਸਰਪਟ ਕਰਨਗੇ। ਕਦੀ ਉਹ ਉੱਥੇ ਫੁੱਟਪਾਥ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਬੈਠੇ, ਉੱਥੇ ਬਾਈਕ ਵਾਲਾ ਖੜਾ ਵੀ ਕੀਤਾ।
ਮੈਂ ਚਾਹੁੰਦਾ ਤਸਵੀਰਾਂ ਦਿਖਾ ਦਿੱਤੀਆਂ ਜਾਣ ਜੀ, ਕਿਉਂਕਿ ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਦਿਖ ਜੇਗਾ ਕਿ ਕਿਵੇਂ ਚੌਂਕਾਂ ਦੇ ਵਿੱਚ ਆਰਾਮ ਨਾਲ ਬੈਠੇ ਹੋਏ ਨੇ। ਵੀ ਕਹਿ ਸਕਦੇ ਹਾਂ ਕਿ ਆਮ ਮਿਡਲ ਕਲਾਸ ਦੇ ਬੰਦੇ ਨਾਲੋਂ ਇਹਨਾਂ ਦੀ ਜ਼ਿਆਦਾ ਜ਼ਿੰਦਗੀ ਸੌਖੀ ਹੈ, ਕਿਉਂਕਿ ਮੰਗ ਕੇ ਸੱਤ ਸੌ ਅੱਠ ਸੌ ਰੁਪਇਆ ਦਿਹਾੜੀ ਪਰ ਬੰਦਾ ਕਮਾ ਲੈਂਦਾ, ਤੇ ਜੇਕਰ ਇੱਕ ਪਰਿਵਾਰ ਦੇ ਚਾਰ ਜੀ ਇੱਥੇ ਲੱਗੇ ਹੋਏ ਨੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਚਾਰ ਪੰਜ ਹਜ਼ਾਰ ਰੁਪਏ ਇਹਨਾਂ ਦਾ ਇੱਕ ਦਿਹਾੜੀ ਦਾ ਕਿਤੇ ਨਹੀਂ ਜਾਂਦਾ, ਜੋ ਕਿ ਮਿਡਲ ਕਲਾਸ ਬੰਦਾ ਵੀ ਨਹੀਂ ਕਮਾ ਸਕਦਾ।
ਭਰਤ ਜੈਨ ਇੱਕ ਇਦਾਂ ਦਾ ਭਿਖਾਰੀ ਹੋਇਆ ਜਿਹਦੇ ਅਕਾਊਂਟ 'ਚ ਸਾਢੇ ਸੱਤ ਕਰੋੜ ਰੁਪਇਆ ਮਿਲਿਆ ਸੀ, ਔਰ ਤੁਸੀਂ ਇਹ ਲਾ ਲਓ ਕਿ ਉਹਦੇ ਕੋਲ ਬੰਬੇ ਵਰਗੇ ਸ਼ਹਿਰ ਦੇ ਵਿੱਚ ਫਲੈਟ ਸੀਗੀਆਂ, ਦੁਕਾਨਾਂ ਸੀਗੀਆਂ। ਉਸ ਤੋਂ ਬਾਅਦ ਬਹੁਤ ਸਾਰੇ ਇਦਾਂ ਦੇ ਆ ਸਾਂਬਾ ਜੀ ਕਾਲੇ, ਡੇਢ ਡੇਢ ਦੋ ਦੋ ਕਰੋੜ ਰੁਪਇਆ ਉਹਨਾਂ ਦੇ ਬੈਂਕਾਂ ਦੇ ਖਾਤਿਆਂ 'ਚ ਪਿਆ ਆ। ਲక్ష్ਮੀ ਦਾਸ ਇੱਕ ਬੀਬੀ ਆ, ਉਹ ਵੀ ਮੁੰਬਈ ਸੈਕਟਰ ਦੀ ਆ, ਉੱਥੇ ਉਹਦੇ ਕੋਲ ਇੱਕ ਕਰੋੜ ਰੁਪਏ ਤੋਂ ਵੱਧ ਜਿਹੜੀ ਉਹਦੀ ਆਮਦਨੀ ਆ ਉਹ ਬੈਂਕ ਦੇ ਵਿੱਚ ਪਾਈ ਗਈ। ਤੁਸੀਂ ਇਹ ਦੇਖੋ ਕਿ ਇਹ ਬੜੇ ਇੰਟੈਂਸ਼ਨਲੀ ਇਹ ਬੈਗਿੰਗ ਕਰਦੇ ਆ, ਇਹਨਾਂ ਨੂੰ ਬੜੀ ਸਿੱਧੀ ਕਮਾਈ ਇਹਦੇ ਨਾਲ ਆ ਜਾਂਦੀ ਆ।
ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਸਭ ਤੋਂ ਚੱਲਦਾ ਮਾਫੀਆ, ਜੋ ਪੰਜਾਬ ਦੇ ਵਿੱਚ ਹਰ ਚੌਂਕ ਦੇ ਵਿੱਚ ਤੁਹਾਨੂੰ ਭਿਖਾਰੀ ਦਿਖਦੇ ਨੇ। ਗੱਲ ਕਰ ਰਹੇ ਹਾਂ ਬੈਗਰ ਮਾਫੀਆ ਦੀ। ਹਰ ਚੌਂਕ ਦੇ ਵਿੱਚ ਇੱਕੋ ਜਿਹਾ ਸਮਾਨ ਵਿਕਦਾ, ਹਰ ਚੌਂਕ ਦੇ ਵਿੱਚ ਭਿਖਾਰੀ ਦਿਖਦੇ ਨੇ, ਹਾਲਾਂਕਿ ਚਾਹੇ ਉਹ ਪੋਰਸ਼ ਏਰੀਆ ਕਿਉਂ ਨਾ ਹੋਵੇ। ਪਰ ਆਖਰਕਾਰ ਇਹਨਾਂ ਨੂੰ ਕੰਟਰੋਲ ਕੌਣ ਕਰ ਰਿਹਾ ਹੈ, ਇਹਨਾਂ ਨੂੰ ਆਪਰੇਟ ਕੌਣ ਕਰ ਰਿਹਾ? ਕਿਉਂਕਿ ਜੇਕਰ ਅਸੀਂ ਗੱਲ ਕਰੀਏ ਤਾਂ ਪੋਰਸ਼ ਏਰੀਆ ਦੇ ਵਿੱਚ ਜਿੱਥੇ ਪ੍ਰਸ਼ਾਸਨ ਦੀ ਨਾਲ ਨਾਲ ਐਡਮਿਨਿਸਟ੍ਰੇਸ਼ਨ ਦੀ ਪੂਰੀ ਨਿਗਾਹ ਹੁੰਦੀ ਆ, ਉੱਥੇ ਇਹਨਾਂ ਦਾ ਐਡੀ ਵੱਡੀ ਗਿਣਤੀ ਦੇ ਵਿੱਚ ਹੋਣਾ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦਾ। ਸਾਡੇ ਨਾਲ ਸੋਸ਼ਲ ਐਕਟਿਵਿਸਟ ਇੰਜੀਨੀਅਰ ਪਵਨ ਸ਼ਰਮਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਵਨ ਜੀ, ਅਕਸਰ ਇਸ ਮੁੱਦੇ ਤੇ ਤੁਸੀਂ ਗੱਲਬਾਤ ਕਰਦੇ ਆਏ ਹੋ, ਇਹ ਮਾਫੀਆ ਬਾਰੇ ਦੱਸੋ ਲੋਕਾਂ ਨੂੰ, ਇਹ ਮਾਫੀਆ ਚੱਲਦਾ ਕਿੱਥੋਂ ਤੇ ਕਿਵੇਂ ਚੱਲ ਰਿਹਾ ਜੀ?
ਦਮਨ ਜੀ, ਇੱਕ ਬਹੁਤ ਹੀ ਵੱਡਾ ਸਮਾਜੀ ਵਿਸ਼ਾ, ਗੁਰੂ ਨਗਰੀ ਅੰਮ੍ਰਿਤਸਰ ਦਾ ਇੱਕ ਇੰਪੋਰਟੈਂਟ ਵਿਸ਼ਾ, ਇੱਕ ਭਿਖਾਰੀ ਮਾਫੀਆ, ਬੈਗਰ ਮਾਫੀਆ ਅੰਮ੍ਰਿਤਸਰ ਦੇ ਵਿੱਚ ਚੱਲਦਾ। ਜਿੱਥੇ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡੇ ਇਦਾਂ ਦੇ ਮਾਫੀਆ ਚੱਲਦੇ ਆ, ਉੱਥੇ ਹੁਣ ਗੁਰੂ ਨਗਰੀ ਅੰਮ੍ਰਿਤਸਰ 'ਚ ਵੀ ਇਹ ਮਾਫੀਆ ਪ੍ਰੋਮੀਨੈਂਟਲੀ ਚੱਲਣ ਲੱਗ ਗਿਆ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਪੌਸ਼ ਏਰੀਆ ਨਾਵਲਟੀ ਚੌਂਕ ਦੇ ਵਿੱਚ ਖੜੇ ਆ ਔਰ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਭਿਖਾਰੀ ਮਾਫੀਆ ਇੱਥੇ ਸਵੇਰ ਤੋਂ ਲੈ ਕੇ ਰਾਤ ਤੱਕ ਇਕੱਠਾ ਹੋ ਜਾਂਦਾ। ਔਰ ਇਸ ਤੋਂ ਵੀ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ ਵਿੱਚ ਜਿਵੇਂ ਤੁਸੀਂ ਸ਼ੁਰੂਆਤੀ ਦੱਸ ਹੀ ਦਿੱਤਾ ਕਿ ਇਹਨਾਂ ਕੋਲ ਸਮਾਨ ਕਿੱਥੋਂ ਆਉਂਦਾ, ਇਹਨਾਂ ਦੀ ਬੈਕ ਐਂਡ ਏਜੰਸੀ ਕੀ ਆ। ਜੇ ਸ਼ਹਿਰ ਦੇ ਕਿਸੇ ਚੌਂਕ ਤੇ ਅੱਜ ਗੁਬਾਰੇ ਵਿਕ ਰਹੇ ਹੁੰਦੇ ਆ ਤੇ ਪੂਰੇ ਸ਼ਹਿਰ ਦੇ ਹਰ ਚੌਂਕ ਦੇ ਉੱਪਰ ਹਰ ਭਿਖਾਰੀ ਕੋਲ, ਹਰ ਇਦਾਂ ਦੇ ਵਿਅਕਤੀ ਕੋਲ ਗੁਬਾਰੇ ਹੀ ਹੁੰਦੇ ਆ। ਸੋ ਇਹਨਾਂ ਨੇ ਮੋਡਸ ਆਪਰੈਂਡਾਈ ਹੀ ਆਪਣਾ ਚੇਂਜ ਕਰ ਲਿਆ ਕਿ ਜੇ ਬੈਗਰੀ ਜਿਹੜੀ ਆ ਉਹ ਸਿੱਧਾ ਸਿੱਧਾ ਕ੍ਰਿਮੀਨਲ ਐਕਟ ਦੇ ਵਿੱਚ ਆਉਂਦਾ ਆ, ਤੇ ਫਿਰ ਇਹਨਾਂ ਨੇ ਬੈਗਰੀ ਦਾ ਰੂਪ ਤਾਂ ਬਦਲ ਕੇ ਫਿਰ ਉਸ ਤੋਂ ਬਾਅਦ ਆ ਗੁਬਾਰੇ ਭਕਾਨੇ ਫੜ ਕੇ ਤੇ ਇਹ ਸਾਰੇ ਲੋਕ ਚੌਂਕਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ। ਉਸ ਤੋਂ ਬਾਅਦ ਇਹਦੇ ਨਾਲ ਟ੍ਰੈਫਿਕ ਡਿਸਰਪਟ ਬਹੁਤ ਵੱਡੇ ਤਰੀਕੇ ਦੇ ਨਾਲ ਹੋ ਜਾਂਦੀ ਆ, ਟ੍ਰੈਫਿਕ ਕੰਜੈਸ਼ਨ ਹੋ ਜਾਂਦੀ ਆ। ਇਹ ਜਬਰਨ ਲੋਕਾਂ ਦੇ ਸ਼ੀਸ਼ੇ ਸਾਫ਼ ਕਰਨਾ ਸ਼ੁਰੂ ਕਰ ਦਿੰਦੇ ਆ, ਇਹ ਜਬਰਨ ਕਾਰਾਂ ਦੇ ਅੱਗੇ ਆ ਕੇ ਖੜੇ ਹੋ ਜਾਂਦੇ ਆ, ਇਹ ਲੋਕਾਂ ਦੇ ਪ੍ਰਾਈਵੇਟ ਪ੍ਰੈਮਿਸਿਸ ਦੇ ਵਿੱਚ ਜਾ ਕੇ ਵੜ ਜਾਂਦੇ ਆ, ਇਹ ਗੁਰਦੁਆਰਿਆਂ ਮੰਦਰਾਂ ਦੇ ਆਲੇ ਦੁਆਲੇ ਘੁੰਮਦੇ ਆ। ਇਹ ਬਹੁਤ ਵੱਡਾ ਇੱਕ ਨੈਕਸਸ, ਬਹੁਤ ਵੱਡਾ ਮਾਫੀਆ ਇੱਥੇ ਆਪਰੇਟ ਹੋ ਰਿਹਾ। ਔਰ ਇਹਨਾਂ ਨੂੰ ਸਵੇਰੇ ਕੋਈ ਅਰਲੀ ਟਾਈਮ ਦੇ ਉੱਤੇ ਆਟੋ ਤੇ, ਕਿਸੇ ਵਹੀਕਲ ਤੇ ਪਹਿਲਾਂ ਇੱਥੇ ਡ੍ਰੌਪ ਕਰਨਾ ਦਾ ਸਮਾਨ ਦੇ ਕੇ, ਉਸ ਤੋਂ ਬਾਅਦ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਵਾਪਸ ਵੀ ਰਾਤ ਨੂੰ ਜਿਹੜਾ ਉਹ ਲੈ ਕੇ ਜਾਂਦੇ ਨੇ। ਸੋ ਇਹ ਸਾਰੀ ਗੱਲ ਤੋਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਵੀ ਇਹਦੇ ਪਿੱਛੇ ਬਹੁਤ ਵੱਡਾ ਇੱਕ ਕ੍ਰਿਮੀਨਲ ਨੈਕਸਸ ਵੀ ਹੈਗਾ। ਇਹ ਰੋਡ ਇੱਥੋਂ ਕਮਿਸ਼ਨਰ ਪੁਲਿਸ ਦਾ ਘਰ ਵੀ ਇਸੇ ਰੂਟ ਤੋਂ ਹੀ ਜਾਂਦਾ ਔਰ ਜਿੱਥੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦਾ ਘਰ ਆ ਕਸਟਮ ਚੌਂਕ ਦੇ ਵਿੱਚ, ਉੱਥੇ ਵੀ ਬਹੁਤ ਵੱਡਾ ਇਹ ਬੈਗਿੰਗ ਮਾਫੀਆ ਚੱਲਦਾ।
ਇੱਕ ਵਾਰ ਮੈਂ ਤੁਹਾਨੂੰ ਪਹਿਲੇ ਤਸਵੀਰਾਂ ਦਿਖਾਦਾ ਚੌਂਕ ਦੇ ਹਰ ਪਾਸੇ ਦੀਆਂ। ਪਹਿਲਾਂ ਤਾਂ ਚੌਂਕ ਦੇ ਉਸ ਪਾਸੇ ਦੀਆਂ ਤਸਵੀਰਾਂ ਦਿਖਾਈਏ ਜਿੱਥੇ ਤੁਹਾਨੂੰ ਇੱਕ ਬੁੱਤ ਦਿਖ ਰਿਹਾ ਹੋਵੇਗਾ, ਉੱਥੇ ਉਹਨਾਂ ਦੀ ਰੋਟੀ ਪੱਕਦੀ ਹੈ, ਸਵੇਰ ਸ਼ਾਮ ਉੱਥੇ ਰੁਕਦੇ ਨੇ, ਉੱਥੇ ਰੋਟੀ ਬਣਾਉਂਦੇ ਨੇ। ਦੂਸਰੇ ਪਾਸੇ ਜੇਕਰ ਮੈਂ ਇਸ ਚੌਂਕ ਦੀ ਗੱਲ ਕਰਾਂ, ਇਸ ਚੌਂਕ ਦੇ ਵਿੱਚ ਨਾਕਾ ਲੱਗਾ ਹੋਇਆ ਹੈ। ਇਸ ਪਾਸੇ ਜਿਹੜੇ ਬੈਗਰਸ ਨੇ ਉਹ ਨਹੀਂ ਆਉਂਦੇ, ਪਰ ਵਿਚਕਾਰ ਜੇਕਰ ਇਸ ਚੌਂਕ ਦੀ ਗੱਲ ਕਰਾਂ ਤਾਂ ਉੱਥੇ ਬੈਠ ਕੇ ਉਹਨਾਂ ਦਾ ਜਿਹੜਾ ਪੱਕਾ ਟਿਕਾਣਾ ਹੈ, ਇੱਥੋਂ ਸਮਾਨ ਚੱਕਦੇ ਨੇ, ਇੱਥੋਂ ਵੇਚਦੇ ਨੇ, ਇੱਥੇ ਰੋਟੀ ਪਾਣੀ ਖਾਂਦੇ। ਤੁਸੀਂ ਦੇਖ ਵੀ ਰਹੋਗੇ ਉਹ ਬੈਠੇ ਹੋਏ ਆ। ਤੇ ਇੱਕ ਇਹ ਨਾਵਲਟੀ ਦੇ ਸਾਹਮਣੇ ਇਹ ਵੱਡਾ ਜੋ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ, ਇੱਕ ਵਾਰ ਇਹ ਤਸਵੀਰ ਤੁਹਾਨੂੰ ਦਿਖਾਈਏ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਮਾਵਾਂ ਵੀ ਨੇ ਇਹਨਾਂ ਦੀਆਂ। ਪਰ ਆਖਿਰਕਾਰ ਸਵਾਲ ਇਹ ਖੜਾ ਹੁੰਦਾ ਹੈ, ਲੋਕ ਇਹ ਪੁੱਛਦੇ ਨੇ ਕਿ ਇਹ ਲੋਕ ਕੱਪੜੇ ਕਿਉਂ ਨਹੀਂ ਪਾਉਂਦੇ, ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ? ਪਰ ਅਸੀਂ ਜਦ ਵੀ ਅਸੀਂ ਗੱਲ ਕਰਦੇ ਆਏ ਹਾਂ, ਇਹਨਾਂ ਨੂੰ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਕੱਪੜੇ ਦੇ ਕੇ ਜਾਂਦੇ ਨੇ, ਰੋਟੀ ਦੇ ਕੇ ਜਾਂਦੇ ਨੇ, ਪਰ ਇਹ ਤਾਂ ਨਹੀਂ ਪਾਉਂਦੇ, ਪਤਾ ਕਿ ਜਦ ਕੱਪੜੇ ਚੱਜ ਦੇ ਪਾਲੇ ਤਾਂ ਖਾਣ ਲਈ ਕੋਈ ਰੋਟੀ ਜਾਂ ਪੈਸੇ ਨਹੀਂ ਦੇਗਾ। ਪਵਨ ਜੀ, ਵੱਡਾ ਅੰਕੜਾ ਇਹਨਾਂ ਦਾ ਵਾਧਾ ਜਾ ਰਿਹਾ, ਐਡਮਿਨਿਸਟ੍ਰੇਸ਼ਨ ਦੀ ਇੱਥੇ ਕਦੀ ਨਿਗਾਹ ਨਹੀਂ ਪੈ ਰਹੀ ਜਾਂ ਕੀ ਲੱਗਦਾ ਕਿ ਅਣਗਹਿਲੀ ਹੋ ਰਹੀ ਹੈ?
ਰਮਨ ਜੀ, ਬਹੁਤ ਵੱਡਾ ਇਹ ਖਤਰਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੰਡਰਾ ਰਿਹਾ। ਤੁਸੀਂ ਇਹਦਾ ਕ੍ਰੋਨੋਲੋਜੀ ਸਮਝੋ। ਪਹਿਲਾਂ ਤਾਂ ਇਹ ਲੋਕ ਪਤਾ ਨਹੀਂ ਕਿਹੜੇ-ਕਿਹੜੇ ਸੂਬੇ ਤੋਂ ਆਏ ਆ, ਇਹਨਾਂ ਦਾ ਆਧਾਰ ਕਾਰਡ ਇੱਥੇ ਵੈਲਿਡ ਹੈਗਾ ਕਿ ਨਹੀਂ ਹੈਗਾ। ਇਹ ਲੋਕ ਗੈਂਬਲਿੰਗ ਡੈਂਸ ਵੀ ਚਲਾਉਂਦੇ ਆ, ਜੂਏ ਦੇ ਅੱਡੇ ਵੀ ਚਲਾਉਂਦੇ ਆ, ਨਸ਼ੇ ਦੇ ਵਪਾਰ ਵੀ ਕਰਦੇ ਆ, ਦੇਹ ਵਪਾਰ ਵੀ ਕਰਦੇ ਆ। ਹਰ ਤਰ੍ਹਾਂ ਦੀ ਕਲਾਇੰਟੇਜ ਜਿਹੜੀ ਇਲੀਗਲ ਬਿਜ਼ਨਸ ਹੁੰਦਾ ਉਹ ਇੱਥੋਂ ਆਪਰੇਟ ਕਰਦੇ ਆ। ਉਸ ਤੋਂ ਬਾਅਦ ਇਹ ਵੀ ਕੋਈ ਸ਼ੱਕ ਸ਼ੁਬਾ ਇਹਦੇ ਉੱਤੇ ਨਹੀਂ ਹੈਗਾ ਕਿ ਇੰਟੈਲੀਜੈਂਸ ਦੀਆਂ ਰਿਪੋਰਟਸ ਵੀ ਆਉਂਦੀਆਂ ਕਿ ਇਹ ਲੋਕ ਬਹੁਤ ਵੱਡੇ ਵੱਡੇ ਅਦਾਰਿਆਂ ਦੀ, ਲੋਕਾਂ ਦੀ, ਸਮਾਜੀ ਸ਼ਖਸੀਅਤਾਂ ਦੀ ਰੇਕੀ ਵੀ ਕਰਦੇ ਆ, ਜਾਣਕਾਰੀਆਂ ਵੀ ਪ੍ਰਦਾਨ ਕਰਦੇ ਆ, ਆਪਣਾ ਭੇਸ ਬਣਾ ਕੇ ਇਦਾਂ ਦਾ ਰੱਖਦੇ ਆ। ਸੋ ਜਿੱਥੇ ਗੁਰੂ ਨਗਰੀ ਅੰਮ੍ਰਿਤਸਰ ਸਮਾਰਟ ਸਿਟੀ ਹੋਵੇ, ਧਾਰਮਿਕ ਨਗਰੀ ਹੋਵੇ, ਸ਼੍ਰੀ ਹਰਿਮੰਦਰ ਸਾਹਿਬ ਉੱਥੇ ਹੋਣ, ਬਾਰਡਰ ਸਿਟੀ ਹੋਵੇ, ਉੱਥੇ ਵੱਡੇ ਵੱਡੇ ਧਾਰਮਿਕ ਸਥਲ ਹੋਣ, ਦੁਰਗਿਆਣਾ ਤੀਰਥ ਵੀ ਉੱਥੇ ਹੋਵੇ, ਉਹਦੇ ਆਲੇ ਦੁਆਲੇ ਹਰ ਪਾਸੇ ਐਡਾ ਵੱਡਾ ਬੈਗਿੰਗ ਮਾਫੀਆ ਹੋਵੇ ਔਰ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਨੂੰ ਆਇਡੈਂਟੀਫਾਈ ਨਾ ਕਰ ਸਕੇ। ਤੁਸੀਂ ਇਹ ਦੇਖੋ, ਪੂਰੇ ਦੇਸ਼ 'ਚ ਇਦਾਂ ਦੀਆਂ ਉਦਾਹਰਨਾਂ ਨੇ। ਭਰਤ ਜੈਨ ਇੱਕ ਇਦਾਂ ਦਾ ਭਿਖਾਰੀ ਹੋਇਆ ਜਿਹਦੇ ਅਕਾਊਂਟ 'ਚ ਸਾਢੇ ਸੱਤ ਕਰੋੜ ਰੁਪਇਆ ਮਿਲਿਆ ਸੀ ਔਰ ਤੁਸੀਂ ਇਹ ਲਾ ਲਓ ਕਿ ਉਹਦੇ ਕੋਲ ਬੰਬੇ ਵਰਗੇ ਸ਼ਹਿਰ ਦੇ ਵਿੱਚ ਫਲੈਟ ਸੀਗੀਆਂ, ਦੁਕਾਨਾਂ ਸੀਗੀਆਂ। ਉਸ ਤੋਂ ਬਾਅਦ ਬਹੁਤ ਸਾਰੇ ਇਦਾਂ ਦੇ ਆ, ਸਾਂਬਾ ਜੀ ਕਾਲੇ, ਡੇਢ ਡੇਢ ਦੋ ਦੋ ਕਰੋੜ ਰੁਪਇਆ ਉਹਨਾਂ ਦੇ ਬੈਂਕਾਂ ਦੇ ਖਾਤਿਆਂ 'ਚ ਪਿਆ ਆ। ਲక్ష్ਮੀ ਦਾਸ ਇੱਕ ਬੀਬੀ ਆ, ਉਹ ਵੀ ਮੁੰਬਈ ਸੈਕਟਰ ਦੀ ਆ, ਉੱਥੇ ਉਹਦੇ ਕੋਲ ਇੱਕ ਕਰੋੜ ਰੁਪਏ ਤੋਂ ਵੱਧ ਜਿਹੜੀ ਉਹਦੀ ਆਮਦਨੀ ਆ ਉਹ ਬੈਂਕ ਦੇ ਵਿੱਚ ਪਾਈ ਗਈ। ਤੁਸੀਂ ਇਹ ਦੇਖੋ ਕਿ ਇਹ ਬੜੇ ਇੰਟੈਂਸ਼ਨਲੀ ਇਹ ਬੈਗਿੰਗ ਕਰਦੇ ਆ, ਇਹਨਾਂ ਨੂੰ ਬੜੀ ਸਿੱਧੀ ਕਮਾਈ ਇਹਦੇ ਨਾਲ ਆ ਜਾਂਦੀ ਆ। ਉਹ ਵਿਅਕਤੀ ਡਿਮੋਰਲਾਈਜ਼ ਹੁੰਦੇ ਆ ਫਿਰ, ਜਿਹੜੇ ਕੋਈ ਰਿਕਸ਼ਾ ਚਲਾਉਂਦਾ ਆ, ਕੋਈ ਦਸਾਂ ਨੌਆਂ ਦੀ ਕਿਰਤ ਕਮਾਈ ਕਰਦਾ, ਕੋਈ ਪੱਲੇਦਾਰੀ ਕਰਦਾ, ਕੋਈ ਦਿਹਾੜੀ ਕਰਦਾ ਆ, ਉਹ ਵਿਚਾਰੇ ਨੂੰ ਉਹਦਾ ਜਨਜੀਵਨ ਜਿਹੜਾ ਉਹ ਤੇ ਬੜਾ ਔਖਾ ਚੱਲਦਾ, ਜ਼ਿੰਦਗੀ ਔਖੀ ਲੰਘਦੀ ਆ, ਮਿਹਨਤਕਸ਼ ਬੰਦੇ ਦੀ ਔਖੀ ਲੰਘਦੀ ਆ, ਉਹਨੂੰ ਤਾਂ ਕਮਾਈ ਹੁੰਦੀ ਨਹੀਂ। ਇਹ ਲੋਕ ਦਿਹਾੜੀ ਦੇ ਵਿੱਚ ਹਜ਼ਾਰ ਦੋ ਹਜ਼ਾਰ ਰੁਪਇਆ ਕਮਾ ਕੇ ਜਾਂਦੇ ਆ। ਸਾਹਮਣੇ ਹੀ ਇੱਕ ਇੱਥੇ ਇੱਕ ਕਬਾੜੀਆ ਹੈਗਾ, ਇਹ ਸਾਰਾ ਭਾਨ ਲੈ ਕੇ ਸ਼ਾਮ ਨੂੰ ਉਹਦੇ ਕੋਲ ਦਿੰਦੇ ਆ, ਕਰੀਬ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਹਰ ਬੰਦਾ ਉਹਨਾਂ ਨੂੰ ਜਾ ਕੇ ਦਿੰਦਾ।
ਬਿਲਕੁਲ, ਇਹ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਦੱਸ ਦਈਏ ਕਿ ਇਸ ਚੌਂਕ ਦੇ ਵਿੱਚ ਜਦ ਵੀ ਅਸੀਂ ਦੇਖਦੇ ਹਾਂ ਭਿਖਾਰੀਆਂ ਨੂੰ, ਤਾਂ ਇਸ ਚੌਂਕ ਦੇ ਵਿੱਚ ਇੱਕ ਕਬਾੜੀਆ ਹੈਗਾ ਜਿਹਨੂੰ ਇਹ ਸਾਰੇ ਭਿਖਾਰੀ ਛੋਟੇ ਛੋਟੇ ਰੁਪਈਏ, ਛੋਟੇ ਨੋਟ ਦੇ ਕੇ ਬੱਜੇ ਲੈਂਦੇ ਨੇ ਤੇ ਕਰੀਬ ਕਰੀਬ ਹਰ ਬੰਦੇ ਦੀ ਐਵਰੇਜ ਜੇਕਰ ਕੱਢੀ ਜਾਵੇ ਆਪਣੀ ਅੱਖੀਂ ਦੇਖੀ ਹੋਈ ਤਾਂ ਅੱਠ ਸੌ ਤੋਂ ਹਜ਼ਾਰ ਰੁਪਇਆ ਇੱਥੇ ਪਰ ਬੱਚਾ ਤੇ ਬਜ਼ੁਰਗ ਕਮਾ ਰਿਹਾ। ਹੁਣ ਸਾਨੂੰ ਸੋਚਣ ਦੀ ਲੋੜ ਹੈ, ਜੇਕਰ ਅੱਠ ਸੌ ਰੁਪਇਆ ਇਹ ਦਿਹਾੜੀ ਕਮਾ ਰਹੇ ਨੇ ਤੇ ਮਹੀਨੇ ਦਾ ਕਿੰਨਾ ਹੋ ਜਾਂਦਾ ਤੇ ਸਾਲ ਦਾ ਕਿੰਨਾ ਹੋ ਜਾਂਦਾ, ਤੇ ਇਹਨਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਹੈ। ਪਵਨ ਜੀ, ਲੱਗਦਾ ਇਹਨਾਂ ਰਾਹੀਂ ਇਲੀਗਲ ਐਕਟੀਵਿਟੀਜ਼ ਕਰਨੀਆਂ ਸੌਖੀਆਂ ਨੇ?
ਮੈਂ ਅੱਗੇ ਹੀ ਅਰਜ਼ ਕੀਤਾ ਕਿ ਤੁਸੀਂ ਇਹ ਵੀ ਦੇਖੋ, ਜਿਹੜੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਆ, ਉਹਨਾਂ ਨੇ ਵੀ ਇੱਕ ਅੰਕੜਾ ਜਾਰੀ ਕੀਤਾ ਸੀ ਕਿ ਪੂਰੇ ਦੇਸ਼ ਦੇ ਵਿੱਚ ਕਰੀਬ ਚਾਲੀ ਹਜ਼ਾਰ ਪਲੱਸ ਬੱਚੇ ਹਰ ਸਾਲ ਐਬਡਕਟ ਹੁੰਦੇ ਆ, ਕਿਡਨੈਪ ਹੁੰਦੇ ਆ ਜਾਂ ਮਿਸਿੰਗ ਹੁੰਦੇ ਆ, ਪਰ ਉਹਨਾਂ ਵਿੱਚੋਂ ਦਸ ਗਿਆਰਾਂ ਹਜ਼ਾਰ ਬੱਚੇ ਉਹ ਹੁੰਦੇ ਆ ਜਿਹੜੇ ਕਦੀ ਟਰੇਸ ਹੀ ਨਹੀਂ ਹੋ ਪਾਉਂਦੇ। ਉਹ ਦਸ ਗਿਆਰਾਂ ਹਜ਼ਾਰ ਬੱਚਾ ਕਿੱਥੇ ਜਾਂਦਾ ਆ? ਉਹ ਇਹ ਸਮਝ ਆਉਂਦਾ ਜੋ ਏਜੰਸੀਜ਼ ਵੀ ਰਿਪੋਰਟ ਕਰਦੀਆਂ ਨੇ ਕਿ ਉਹ ਭਿਖਾਰੀਆਂ ਕੋਲ ਪਹੁੰਚ ਜਾਂਦਾ ਕਿਸੇ ਨਾ ਕਿਸੇ ਤਰੀਕੇ। ਇਹ ਫਿਰ ਬੱਚੇ ਨੂੰ ਲੂਲਾ ਲੰਗੜਾ ਬਣਾ ਕੇ, ਉਹਨੂੰ ਚੋਟਲ ਕਰਕੇ, ਉਹਨੂੰ ਇੰਜਰੀ ਕਰਕੇ, ਉਹਨੂੰ ਨਸ਼ੇ ਦੇ ਕੇ, ਨਸ਼ੇ ਦਾ ਆਦੀ ਬਣਾ ਕੇ ਫਿਰ ਉਹਨਾਂ ਕੋਲੋਂ ਜਬਰਨ ਭੀਖ ਮੰਗਾਉਂਦੇ ਆ। ਔਰ ਮੈਂ ਇਹਦੀਆਂ ਕਈ ਉਦਾਹਰਨਾਂ ਦੇਸ਼ ਦੇ ਵਿੱਚ ਹੈਗੀਆਂ। ਅੰਮ੍ਰਿਤਸਰ ਦੇ ਵਿੱਚ ਕਈ ਵਾਰ ਪੁਲਿਸ ਦੇ ਸਾਹਮਣੇ ਵੀ ਇਦਾਂ ਦੇ ਕੇਸਿਸ ਆਏ। ਇੱਥੇ ਹੀ ਇੱਕ ਲੇਡੀ ਸੀਗੀ ਅੰਮ੍ਰਿਤਸਰ ਦੇ ਵਿੱਚ, ਉਹ ਇਸ ਤਰ੍ਹਾਂ ਹੀ ਕਿਸੇ ਦਾ ਬੱਚਾ ਕਿਡਨੈਪ ਕਰਵਾ ਕੇ ਉਹਦੇ ਕੋਲੋਂ ਰਾਣੀ ਕਾ ਬਾਗ ਏਰੀਆ 'ਚ ਭੀਖ ਮੰਗਵਾਇਆ ਕਰਦੀ ਸੀ। ਜਦੋਂ ਉਹਦੀ ਆਇਡੈਂਟੀਫਿਕੇਸ਼ਨ ਹੋਈ ਤੇ ਉਹਨੇ ਇਸ ਗੱਲ ਨੂੰ ਮੰਨਿਆ। ਸੋ ਇਸ ਕਰਕੇ ਲੋਕਾਂ ਦੇ ਜਿਹੜੇ ਬੱਚੇ ਮਿਸਿੰਗ ਹੁੰਦੇ ਆ, ਉਹ ਅਕਸਰ ਹੀ ਇਹਨਾਂ ਲੋਕਾਂ ਕੋਲ ਮਿਲਦੇ ਆ। ਤੁਸੀਂ ਇਹ ਵੀ ਦੇਖ ਲਓ ਕਿ ਜਿਹੜੇ ਭਿਖਾਰੀ ਹੁੰਦੇ ਆ, ਉਹਨਾਂ ਦੀ ਤਾਂ ਸ਼ਕਲਾਂ ਵੀ ਬੱਚਿਆਂ ਦੇ ਨਾਲ ਕਈ ਵਾਰ ਨਹੀਂ ਮਿਲਦੀਆਂ। ਹਰ ਵਾਰ ਜਦੋਂ ਕੋਈ ਔਰਤ ਭੀਖ ਮੰਗਦੀ ਆ, ਜੇ ਉਹਦੇ ਕੋਲ ਬੱਚਾ ਹੁੰਦਾ, ਉਹਦੇ ਪੱਟੀਆਂ ਲਪੇਟੀਆਂ ਹੁੰਦੀਆਂ, ਨਕਲੀ ਇੰਜਰੀਜ਼ ਬਣਾਉਂਦੇ ਆ। ਹਮੇਸ਼ਾ ਬੱਚਾ ਸੁੱਤਾ ਹੀ ਕਿਉਂ ਹੁੰਦਾ? ਇਹ ਵੀ ਤੁਸੀਂ ਗੱਲ ਦਾ ਅੰਦਾਜ਼ਾ ਲਗਾਓ।
ਅਸੀਂ ਅਕਸਰ ਵੀਡੀਓਜ਼ ਵੀ ਦੇਖਦੇ ਹਾਂ, ਜਾਂ ਤਾਂ ਬੱਚਾ ਸੁੱਤਾ ਹੋਏਗਾ, ਜੇਕਰ ਕੋਈ ਲੰਗੜਾ ਕੇ ਤੁਰ ਰਿਹਾ ਉਹ ਸਹੀ ਹੁੰਦਾ, ਬਸ ਭੀਖ ਮੰਗਣ ਲਈ ਇਹ ਕਰਦਾ ਹੁੰਦਾ। ਵੀਡੀਓਜ਼ ਦੇ ਵਿੱਚ ਐਕਸਪੋਜ਼ ਵੀ ਹੋਇਆ ਸਾਰਾ।
ਜਿਹੜੇ ਬਿਲਕੁਲ ਛੋਟੇ ਬੱਚੇ ਆ, ਉਹ ਸੁੱਤੇ ਹੁੰਦੇ, ਉਹਨਾਂ ਨੂੰ ਅਫੀਮ ਦਿੱਤੀ ਜਾਂਦੀ ਆ, ਉਹਨਾਂ ਨੂੰ ਹੋਰ ਤਰ੍ਹਾਂ ਦੇ ਮਹਿੰਗੇ ਨਸ਼ੇ ਵੀ ਦੇ ਦਿੱਤੇ ਜਾਂਦੇ ਆ, ਜਿਹਦੇ ਨਾਲ ਉਹ ਬੱਚਾ ਹਮੇਸ਼ਾ ਸੁਸਤੀ ਦੇ ਮਾਹੌਲ ਦੇ ਵਿੱਚ ਰਹਿੰਦਾ ਆ। ਲੱਗਦਾ ਲੋਕਾਂ ਨੂੰ ਕਿ ਇਹ ਬਿਮਾਰ ਆ, ਇਹ ਤੇ ਪਤਾ ਨਹੀਂ ਇਹਦਾ ਜੀਵਨ ਹੀ ਖਤਮ ਹੋਣ ਵਾਲਾ, ਮਰਨ ਵਾਲਾ ਬੱਚਾ। ਸੋ ਉਹ ਢਹਿ ਢੇਰੀ ਦੀ ਸਥਿਤੀ ਦੇ ਵਿੱਚ ਬਾਂਹ ਦੇ ਉੱਤੇ ਲੇਡੀ ਨੇ ਚੱਕਿਆ ਹੁੰਦਾ, ਫਿਰ ਉਹ ਸਾਈਕੋਲੋਜੀਕਲ ਫੈਕਟਰ ਬਣਾਉਂਦੇ ਆ। ਫਿਰ ਲੋਕਾਂ ਨੂੰ ਲੱਗਦਾ ਕਿ ਇਹ ਗਰੀਬ ਆ, ਇਹਨੇ ਇਲਾਜ ਕਰਾਉਣਾ, ਬਿਮਾਰ ਆ, ਛੋਟਾ ਬੱਚਾ ਇਹਨੇ ਚੱਕਿਆ, ਤੇ ਫਿਰ ਲੋਕੀ ਉਹਨੂੰ ਜ਼ਿਆਦਾ ਪੈਸੇ ਦੇ ਦਿੰਦੇ ਨੇ। ਸੋ ਇਹ ਭਾਵੇਂ ਢੱਠੇ ਖੂਹ ਦੇ ਵਿੱਚ ਜਾਣ, ਮੈਨੂੰ ਇਹਨਾਂ ਨਾਲ ਕੋਈ ਤਕਲੀਫ ਨਹੀਂ ਹੈਗੀ, ਪਰ ਜਿਹੜਾ ਅਗਲੇ ਬੱਚੇ ਜਿਨ੍ਹਾਂ ਦਾ ਜੀਵਨ ਇਹ ਖਰਾਬ ਕਰ ਰਿਹਾ। ਅੱਜ ਦੇਸ਼ ਦੇ ਵਿੱਚ ਮਨਰੇਗਾ ਸਕੀਮ ਦੇ ਤਹਿਤ ਵੀ ਲੋਕਾਂ ਨੂੰ ਕੰਮ ਮਿਲ ਜਾਂਦਾ ਜੇ ਕਰਨਾ ਹੋਵੇ, ਤੇ ਕਈ ਤਰ੍ਹਾਂ ਦੀ ਲੇਬਰ ਦਾ ਕੰਮ ਮਿਲ ਜਾਂਦਾ, ਪੱਲੇਦਾਰੀ ਦਾ ਕੰਮ ਮਿਲਦਾ। ਜੇ ਲੋਕ ਕਹਿਣ ਕਿ ਸਾਡੇ ਕੋਲ, ਪਿਛਲੇ ਦਿਨੀ ਮੈਂ ਕੰਪਨੀ ਬਾਗ, ਇੱਥੇ ਰਾਮਬਾਗ ਹੈ ਸਾਡੇ, ਪ੍ਰੋਮੀਨੈਂਟਲੀ ਕੰਪਨੀ ਬਾਗ ਕਹਿੰਦੇ ਆ, ਉੱਥੇ ਮੈਨੂੰ ਦਸ ਬਾਰਾਂ ਭਿਖਾਰੀਆਂ ਦੇ ਬੱਚੇ ਮਿਲੇ। ਉਹਨਾਂ ਨੇ ਮੈਨੂੰ ਕਿਹਾ ਜੀ ਤੁਹਾਡਾ ਸਾਈਕਲ ਚਲਾਉਣਾ। ਮੈਂ ਕਿਹਾ ਜੀ ਠੀਕ ਹੈ ਸਾਈਕਲ, ਤੁਸੀਂ ਕਿੱਥੋਂ ਆਉਂਦੇ ਹੋ ਤੇ ਸਕੂਲ ਕਿਉਂ ਨਹੀਂ ਜਾਂਦੇ? ਉਹ ਕਹਿੰਦੇ ਜੀ ਅਸੀਂ ਨਾ ਵੇਰਕੇ ਤੋਂ ਆਉਂਦੇ ਹਾਂ, ਸਾਡੇ ਕੋਲ ਨਾ ਆਉਣ ਜਾਣ ਵਾਸਤੇ ਸਾਈਕਲ ਨਹੀਂ ਹੈਗਾ, ਅਸੀਂ ਤਾਂ ਸਕੂਲ ਨਹੀਂ ਜਾਂਦੇ, ਫੀਸ ਨਹੀਂ ਹੈਗੀ। ਮੈਂ ਕਿਹਾ ਜੀ ਫੀਸ ਤੇ ਸਾਡੇ ਦੇਸ਼ ਦੇ ਵਿੱਚ ਵੈਸੇ ਹੀ ਫ੍ਰੀ ਆ, ਰਾਈਟ ਟੂ ਐਜੂਕੇਸ਼ਨ ਦੇ ਵਿੱਚ ਚੌਦਾਂ ਸਾਲ ਤੱਕ ਬੱਚਾ ਤੇ ਵੈਸੇ ਹੀ ਫ੍ਰੀ ਪੜ੍ਹ ਸਕਦਾ। ਮਿਡ ਡੇ ਮੀਲ ਸਕੀਮ ਚੱਲਦੀ ਆ ਮਾਂ-ਬਾਪ ਲਈ, ਉਹ ਮਨਰੇਗਾ ਵਰਗੀਆਂ ਸਕੀਮਾਂ ਚੱਲਦੀਆਂ, ਕੋਈ ਵੀ ਘਾਟ ਸਾਡੇ ਸਿਸਟਮ ਦੇ ਵਿੱਚ ਨਹੀਂ ਹੈਗੀ। ਪਰ ਜੇ ਉਹ
ਲੱਗਦਾ ਜੀ ਜੇਕਰ ਨੋਰਮਲ ਚੌਂਕਾਂ ਦੇ ਵਿੱਚ ਇੰਨੀ ਕੁ ਵੱਡਾ ਮਾਫੀਆ ਚੱਲ ਚੁੱਕਿਆ, ਪਰ ਵੱਡੇ ਚੌਂਕਾਂ ਦੀ ਗੱਲ ਕਰੀਏ, ਟੋਲ ਪਲਾਜ਼ਿਆਂ ਦੀ ਗੱਲ ਕਰੀਏ, ਉੱਥੇ ਘੜੀ ਲਾਈ ਹੁੰਦੀ ਹੈ, ਉਸ ਨਾਲ ਫਾਸਟੈਗ ਚੋਂ ਸਾਰੇ ਪੈਸੇ ਵੀ ਕੱਢ ਲਿੱਤੇ ਜਾਂਦੇ ਨੇ, ਜਾਂ ਸ਼ੀਸ਼ਿਆਂ ਦੇ ਉੱਤੇ ਆਂਡੇ ਮਾਰ ਕੇ ਜਾਂ ਕੋਈ ਐਸੀ ਚੀਜ਼ ਮਾਰ ਕੇ ਉਹਨਾਂ ਨੂੰ ਲੁੱਟਿਆ ਤੱਕ ਵੀ ਜਾਂਦਾ ਜੀ।
ਮੈਂ ਤੁਹਾਨੂੰ ਕਹਿ ਰਿਹਾ ਇਹਦੇ ਵਿੱਚ ਬਹੁਤ ਵੱਡਾ ਜਾਂਚ ਦਾ ਵਿਸ਼ਾ। ਮੈਂ ਅੱਗੇ ਹੀ ਅਰਜ਼ ਕੀਤਾ ਹੈ ਕਿ ਜਿਹੜੇ ਬੱਚੇ ਇਹ ਗੱਲਾਂ ਕਰ ਦਿੰਦੇ ਆ ਕਿ ਸਾਡੇ ਕੋਲ ਸਕੂਲ ਜਾਣ ਲਈ ਫੀਸ ਨਹੀਂ ਹੈਗੀ, ਉਹ ਆਟੋਆਂ ਦੇ ਵਿੱਚ, ਗੱਡੀਆਂ ਦੇ ਵਿੱਚ ਟਰੈਵਲ ਕਰਕੇ ਇੱਥੇ ਪਹੁੰਚਦੇ ਆ, ਪੈਸੇ ਖਰਚ ਕੇ ਇੱਥੇ ਪਹੁੰਚਦੇ ਆ, ਔਰ ਇਹਦੇ ਲਈ ਜ਼ਿੰਮੇਵਾਰੀ ਇਹਨਾਂ ਲੋਕਾਂ ਦੀ ਆ। ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਆ। ਮੈਂ ਤੁਹਾਨੂੰ ਦੱਸ ਦਿੱਤਾ ਕਿ ਇੰਟੈਲੀਜੈਂਸ ਰਿਪੋਰਟਸ ਵੀ ਇਹ ਕਹਿੰਦੀਆਂ ਨੇ ਕਿ ਇਹ ਸਾਡੇ ਸ਼ਹਿਰ ਦੇ ਲਈ ਖਤਰਾ ਬਣ ਗਏ ਆ। ਐਡੀ ਵੱਡੀ ਨਗਰੀ ਹੋਵੇ, ਅੰਤਰਰਾਸ਼ਟਰੀ ਪੱਧਰ ਤੋਂ ਲੋਕ ਇੱਥੇ ਆਉਂਦੇ ਹੋਣ, ਟੂਰਿਸਟ ਆਉਂਦੇ ਹੋਣ, ਤੇ ਉਹਨਾਂ ਦਾ ਸਵਾਗਤ ਇਹ ਭਿਖਾਰੀ ਲੋਕ ਕਰਨ। ਤੁਸੀਂ ਇੱਥੇ ਖੜ੍ਹੇ ਹੋ, ਇਹਨਾਂ ਦਾ ਸਮਾਨ ਪਿਆ, ਮੈਨੂੰ ਇੱਥੇ ਕੈਮਰਾ ਤੁਸੀਂ ਘੁਮਾ ਕੇ ਦੇਖ ਲਓ ਕਿ ਇੱਥੇ ਕੋਈ ਵੀ ਬੰਦਾ ਇਹਨੂੰ ਵੇਚ ਰਿਹਾ।
ਕੋਈ ਵੀ ਬੰਦਾ ਨਹੀਂ ਵੇਚ ਰਿਹਾ ਇੱਥੇ, ਉਹ ਬੰਦੇ ਆਪ ਹੈ ਹੀ ਨਹੀਂ, ਕਿਉਂਕਿ ਉਹਨਾਂ ਦਾ ਮੋਡਸ ਆਪਰੈਂਡਾ ਹੀ ਇਹ ਆ ਕਿ ਉਹਨਾਂ ਨੇ ਸਿਰਫ ਦਿਖਾਉਣਾ ਆ ਕਿ ਅਸੀਂ ਸਮਾਨ ਵੇਚਣ ਵਾਲੇ ਆ। ਅਸਲ ਦੇ ਵਿੱਚ ਇੱਕ ਮਾਫੀਆ ਪਿੱਛੇ ਆਪਰੇਟ ਕਰ ਰਿਹਾ, ਜਿਹੜਾ ਆਰਾਮ ਨਾਲ ਪਿੱਛੇ ਜਾ ਕੇ ਬੈਠਾ। ਇਹ ਸ਼ਾਮ ਪਊਗੀ, ਲੋਕਾਂ ਕੋਲ ਪੈਸੇ ਮੰਗਣਗੇ, ਟ੍ਰੈਫਿਕ ਡਿਸਰਪਟ ਕਰਨਗੇ। ਕਦੀ ਉਹ ਉੱਥੇ ਫੁੱਟਪਾਥ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਬੈਠੇ, ਉੱਥੇ ਬਾਈਕ ਵਾਲਾ ਖੜਾ ਵੀ ਕੀਤਾ।
ਇੱਕ ਵਾਰ ਮੈਂ ਚਾਹੁੰਦਾ ਤਸਵੀਰਾਂ ਦਿਖਾ ਦਿੱਤੀਆਂ ਜਾਣ ਜੀ, ਕਿਉਂਕਿ ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਦਿਖ ਜੇਗਾ ਕਿ ਕਿਵੇਂ ਚੌਂਕਾਂ ਦੇ ਵਿੱਚ ਆਰਾਮ ਨਾਲ ਬੈਠੇ ਹੋਏ ਨੇ। ਵੀ ਕਹਿ ਸਕਦੇ ਹਾਂ ਕਿ ਆਮ ਮਿਡਲ ਕਲਾਸ ਦੇ ਬੰਦੇ ਨਾਲੋਂ ਇਹਨਾਂ ਦੀ ਜ਼ਿਆਦਾ ਜ਼ਿੰਦਗੀ ਸੌਖੀ ਹੈ, ਕਿਉਂਕਿ ਮੰਗ ਕੇ ਸੱਤ ਸੌ ਅੱਠ ਸੌ ਰੁਪਇਆ ਦਿਹਾੜੀ ਪਰ ਬੰਦਾ ਕਮਾ ਲੈਂਦਾ, ਤੇ ਜੇਕਰ ਇੱਕ ਪਰਿਵਾਰ ਦੇ ਚਾਰ ਜੀ ਇੱਥੇ ਲੱਗੇ ਹੋਏ ਨੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਚਾਰ ਪੰਜ ਹਜ਼ਾਰ ਰੁਪਏ ਇਹਨਾਂ ਦਾ ਇੱਕ ਦਿਹਾੜੀ ਦਾ ਕਿਤੇ ਨਹੀਂ ਜਾਂਦਾ, ਜੋ ਕਿ ਮਿਡਲ ਕਲਾਸ ਬੰਦਾ ਵੀ ਨਹੀਂ ਕਮਾ ਸਕਦਾ। ਪਵਨ ਜੀ, ਐਡਮਿਨਿਸਟ੍ਰੇਸ਼ਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ, ਆਮ ਲੋਕਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜੋ ਹਾਲੇ ਤੱਕ ਇਸ ਬਾਰੇ ਸਮਝ ਨਹੀਂ ਸਕੇ?
ਦੇਖੋ, ਜਿਹੜੇ ਗਦਾਗਰ ਆ, ਜਿਹੜੇ ਭਿਖਾਰੀ ਆ, ਜਿਹੜੇ ਬੈਗਰਜ਼ ਆ, ਉਹਨਾਂ ਨੂੰ ਕਦੀ ਵੀ ਆਰਮਸ ਨਹੀਂ ਦੇਣੀਆਂ ਚਾਹੀਦੀਆਂ, ਕਦੀ ਵੀ ਪੈਸੇ ਇੱਦਾਂ ਨਹੀਂ ਦੇਣੇ ਚਾਹੀਦੇ। ਅਸੀਂ ਜੇ ਉਹਨਾਂ ਨੂੰ ਪੈਸੇ ਦੇ ਰਹੇ ਹਾਂ, ਭਿਖਾਰੀਆਂ ਨੂੰ ਦੇ ਰਹੇ ਹਾਂ ਤੇ ਇੱਦਾਂ ਦੇ ਮਾਫੀਆ ਨੂੰ ਦੇ ਰਹੇ ਹਾਂ, ਤੇ ਅਸੀਂ ਜਿਹੜਾ ਮਿਹਨਤਕਸ਼ ਵਿਅਕਤੀ ਆ ਉਹਨੂੰ ਡਿਮੋਰਲਾਈਜ਼ ਕਰ ਰਹੇ ਹਾਂ। ਸਾਡੇ ਸਮਾਜਿਕ ਤਾਣੇ ਬਾਣੇ ਨੂੰ ਖਰਾਬ ਕਰਨ ਵਾਲੇ ਇਹ ਲੋਕ ਆ। ਇਹਦੇ ਵਿੱਚ ਮੈਂ ਅੱਗੇ ਹੀ ਅਰਜ਼ ਕੀਤਾ ਕਿ ਗੈਂਬਲਿੰਗ ਡੈਂਸ ਤੱਕ ਇਹ ਚਲਾਉਂਦੇ ਆ, ਜੂਏ ਦੇ ਨਸ਼ੇ ਦੇ ਅੱਡੇ ਚਲਾਉਂਦੇ ਆ, ਜਿਸਮ ਫਰੋਸ਼ੀ ਦੇ ਵਿੱਚ ਵੀ ਇਹ ਮੁਬਤਲਾ ਹੁੰਦੇ ਆ, ਸਾਰੀਆਂ ਐਕਟੀਵਿਟੀਆਂ ਇਲੀਗਲਸ ਇਹ ਕਰਦੇ ਆ। ਸੋ ਅਲਟੀਮੇਟਲੀ ਉਹ ਸਾਰੀਆਂ ਢੱਕਣ ਵਾਸਤੇ ਸਾਰਾ ਦਿਨ ਚੌਂਕਾਂ ਦੇ ਉੱਪਰ ਇਹ ਖੜੇ ਰਹਿੰਦੇ ਆ, ਕਦੇ ਕਿਸੇ ਕਾਰਨਰ ਤੇ ਬਹਿ ਜਾਂਦੇ ਆ ਔਰ ਜਬਰਨ ਲੋਕਾਂ ਦੀਆਂ ਗੱਡੀਆਂ ਸਾਫ਼ ਕਰਨੀਆਂ, ਟ੍ਰੈਫਿਕ ਦੇ ਅੱਗੇ ਖੜਾ ਹੋ ਜਾਣਾ। ਤੁਸੀਂ ਇਹ ਦੇਖੋ ਕਿ ਟ੍ਰੈਫਿਕ ਪੁਲਿਸ ਵੀ ਇਹਨਾਂ ਹੱਥੋਂ ਬੜੀ ਆ ਕਮਜ਼ੋਰ ਆ, ਮੁਲੀ ਬੜੀ ਮਜਬੂਰ ਹੋ ਜਾਂਦੀ, ਉਹ ਵੀ ਇਹਨਾਂ ਨੂੰ ਕੁਝ ਕਹਿ ਨਹੀਂ ਪਾਉਂਦੇ। ਲੋਕ ਤਰਲੇ ਮਾਰ-ਮਾਰ ਕੇ ਆਪਣੀ ਜਾਨ ਛਡਾਉਂਦੇ ਆ। ਤੁਸੀਂ ਦੇਖੋ ਟ੍ਰੈਫਿਕ ਚੌਂਕ ਦੇ ਉੱਪਰ ਗੱਡੀਆਂ ਦੇ ਅੱਗੇ ਆ ਕੇ ਜਿਹੜਾ ਖੜੇ ਹੋ ਜਾਂਦੇ ਆ, ਟਾਈਮਿੰਗ ਵੀ ਇਹ ਲੋਕਾਂ ਦੀ ਨਿਕਲ ਜਾਂਦੀ ਹੈ। ਸੋ ਆਲ ਇਨ ਆਲ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਕਿ ਬੀ ਐਨ ਐਸ ਧਾਰਾ ਇੱਕ ਸੌ ਤਰੇਹਠ ਦੇ ਤਹਿਤ ਇੱਥੇ ਉਹ ਲਾਗੂ ਕਰਾ ਕੇ, ਇੰਪਲੀਮੈਂਟ ਕਰਾ ਕੇ ਇਹਨਾਂ ਸਾਰਿਆਂ ਨੂੰ ਜਿਹੜੇ ਇਹਨਾਂ ਦੇ ਕੇਂਦਰ ਬਣੇ ਆ ਉੱਥੇ ਭੇਜਿਆ ਜਾਵੇ, ਰਹਿਣ ਬਸੇਰਾ ਦੇ ਰਹਿਣ ਬਸੇਰਾ ਦੇ ਵਿੱਚ ਭੇਜਿਆ ਜਾਵੇ।
ਇਹਨਾਂ ਦੇ ਸ਼ਹਿਰਾਂ ਦੇ ਵਿੱਚ ਭੇਜਿਆ ਜਾਵੇ।
ਉਸ ਤੋਂ ਬਾਅਦ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਜਿੱਥੋਂ ਦੇ ਲੋਕ ਆ ਉੱਥੇ ਭੇਜਿਆ ਜਾਵੇ। ਤੁਸੀਂ ਇਹ ਵੀ ਦੇਖ ਲਓ ਕਿ ਰਹਿਣ ਬਸੇਰਾ ਦੇ ਜਾਂ ਗਰੀਬਾਂ ਵਾਸਤੇ ਜਿਹੜੇ ਸਰਕਾਰ ਨੇ ਫਲੈਟ ਬਣਾਏ ਆ, ਇਹਨਾਂ ਲੋਕਾਂ ਨੇ ਉਹ ਫਲੈਟਸ ਕਿਰਾਏ ਤੇ ਦਿੱਤੇ ਆ। ਉਹ ਕਿਰਾਏ ਤੇ ਦੇ ਕੇ ਉਹਦਾ ਕਿਰਾਇਆ ਖਾ ਮੰਗਣ ਵੀ ਇੱਥੇ ਆਉਂਦੇ ਆ। ਰਹਿਣ ਬਸੇਰਾ 'ਚ ਨਹਾਉਣ ਧੋਣ ਦਾ ਪ੍ਰਬੰਧ ਵੀ ਆ, ਟੀਵੀ ਵੀ ਲੱਗਾ ਹੈ, ਲਾਈਟ ਦਾ ਪ੍ਰਬੰਧ ਆ, ਖਾਣ ਪੀਣ ਦਾ ਆ, ਇੱਥੋਂ ਤੱਕ ਕਿ ਫਰਿੱਜ ਤੱਕ ਉੱਥੇ ਲੋਕਾਂ ਨੂੰ ਮਿਲ ਜਾਂਦੀ ਆ। ਪਰ ਇਹ ਲੋਕਾਂ ਦੀ ਇੰਟੈਂਸ਼ਨ ਆਪਣੇ ਆਪ ਨੂੰ ਸੁਧਾਰਨ ਦੀ ਨਹੀਂ ਆ, ਇਹ ਕ੍ਰਿਮੀਨਲ ਐਕਟੀਵਿਟੀਜ਼ ਨੂੰ ਵੱਡਾ ਕਰਨ ਦੀ ਆ। ਸੋ ਮੇਰੀ ਸਰਕਾਰਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਅਪੀਲ ਹੈ ਕਿ ਜਿਹੜੀ ਬੈਗਿੰਗ ਮਾਫੀਆ ਆ ਉਹਨਾਂ ਨੂੰ ਕ੍ਰਿਮੀਨਲ ਐਕਟ ਦੇ ਤਹਿਤ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਔਰ ਸਾਰੇ ਭਿਖਾਰੀ ਜਿਹੜੇ ਆ ਇਹਨਾਂ ਪ੍ਰਮੁੱਖ ਚੌਂਕਾਂ ਦੇ ਉੱਪਰੋਂ ਚੱਕੇ ਜਾਣ ਔਰ ਕੱਲੇ ਕੱਲੇ ਦੀ ਆਇਡੈਂਟੀਫਿਕੇਸ਼ਨ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਆਪਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੇ ਮੁੜ ਇਹਨਾਂ ਨੂੰ ਭੇਜਿਆ ਜਾਏ।
ਧੰਨਵਾਦ ਜੀ। ਸੋ ਬਿਲਕੁਲ ਜੇਕਰ ਗੱਲ ਕਰੀਏ ਤਾਂ ਸੋਸ਼ਲ ਐਕਟਿਵਿਸਟ ਨੇ ਜੋ ਉਹ ਅਕਸਰ ਇਸ ਮੁੱਦਿਆਂ ਤੇ ਗੰਭੀਰਤਾ ਨਾਲ ਦੇਖਦੇ ਨੇ। ਜੇਕਰ ਤੁਸੀਂ ਵੀ ਇਸ ਮੁੱਦੇ ਨੂੰ ਸੀਰੀਅਸਲੀ ਲਓਗੇ ਤਾਂ ਤੁਹਾਨੂੰ ਸਮਝ ਆਏਗੀ, ਕਿਉਂਕਿ ਜਿਵੇਂ ਚੌਂਕਾਂ ਦੇ ਵਿੱਚ ਤੁਸੀਂ ਸਮਾਨ ਦੇਖਦੇ ਹੋ ਪਰ ਇਹਨਾਂ ਨੂੰ ਵੇਚਣ ਵਾਲਾ ਕੋਈ ਨਹੀਂ ਬੈਠਾ। ਇਸ ਸਮਾਨ ਦੀ ਗੱਲ ਕਰੀਏ, ਇਹਨਾਂ ਨੂੰ ਕੋਈ ਵੇਚਣ ਵਾਲਾ ਨਹੀਂ ਬੈਠਾ। ਸੋ ਕਹਿ ਸਕਦੇ ਹਾਂ ਬੈਗਿੰਗ ਮਾਫੀਆ, ਬੈਗਰਸ ਨੇ ਜੋ, ਉਹਨਾਂ ਦਾ ਦਿਨੋਂ ਦਿਨ ਮਾਫੀਆ ਵੱਧਦਾ ਜਾ ਰਿਹਾ। ਆਮ ਚੌਂਕਾਂ ਦੇ ਵਿੱਚ, ਪੋਸ਼ ਏਰੀਆ ਦੇ ਵਿੱਚ ਇੰਨਾ ਤਕੜਾ ਮਾਫੀਆ ਤਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਟੋਲ ਪਲਾਜ਼ਾ ਦੇ ਉੱਤੇ ਜਾਂ ਸੁਨਸਾਨ ਇਲਾਕਿਆਂ ਦੇ ਵਿੱਚ ਤੁਸੀਂ ਬੈਗਿੰਗ ਦੇਖਦੇ ਹੋ, ਬੈਗਰਸ ਦੇਖਦੇ ਹੋ, ਉਹਨਾਂ ਦਾ ਮਕਸਦ ਸਿਰਫ ਲੋਕਾਂ ਨੂੰ ਲੁੱਟਣ ਦਾ ਹੁੰਦਾ। ਸੋ ਆਉਣ ਵਾਲਾ ਸਮਾਂ ਕਿਤੇ ਨਾ ਕਿਤੇ ਇਹਨਾਂ ਦਾ ਹੋਏਗਾ। ਉਹ ਆਉਣ ਵਾਲੇ ਸਮੇਂ ਦੇ ਵਿੱਚ ਹਰ ਟੂਰਿਸਟ ਇੱਥੇ ਲੁੱਟਿਆ ਜਾ ਸਕਦਾ ਹੈ। ਇਲੀਗਲ ਐਕਟੀਵਿਟੀਜ਼ ਕਰਨੀਆਂ ਇਹਨਾਂ ਰਾਹੀਂ ਸੌਖੀਆਂ ਨੇ। ਸੋ ਮੈਨੂੰ ਲੱਗਦਾ ਐਡਮਿਨਿਸਟ੍ਰੇਸ਼ਨ ਨੂੰ ਇੱਧਰ ਵੱਲ ਧਿਆਨ ਦੇਣਾ ਚਾਹੀਦਾ। ਨਾਲ ਦੀ ਨਾਲ ਅਸੀਂ ਲੋਕ ਇਹਨਾਂ ਨੂੰ ਵਧਾਵਾ ਦਿੰਦੇ ਹਾਂ ਜਦ ਚੌਂਕਾਂ ਦੇ ਵਿੱਚ ਅਸੀਂ ਇਹਨਾਂ ਨੂੰ ਪੈਸੇ ਦੇ ਦਿੰਦੇ ਹਾਂ, ਬਜਾਏ ਕਹਿਣ ਦੇ ਕਿ ਮਿਹਨਤ ਕਿਉਂ ਨਹੀਂ ਕਰਦੇ। ਸੋ ਮੈਨੂੰ ਲੱਗਦਾ ਹੈ ਕਿ ਇੰਨੀ ਕੁ ਜਾਣਕਾਰੀ ਕਾਫੀ ਹੋਏਗੀ ਤੁਹਾਡੇ ਦਿਮਾਗ ਤੱਕ ਇਹ ਗੱਲ ਪਹੁੰਚਾਉਣ ਲਈ, ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਭਰਨ ਦੇ ਲਈ ਕਿ ਅਸਲ ਦੇ ਵਿੱਚ ਚੱਲ ਕੀ ਰਿਹਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।